ਪੰਜਾਬ 'ਚ ਪਾਣੀ ਤੇ ਮੱਛੀ ਸਭ ਤੋਂ ਜ਼ਿਆਦਾ ਮਸ਼ਹੂਰ ਹੈ, ਖਾਸ ਤੌਰ ਤੇ ਜੇ ਅਸੀਂ ਰੋਪੜ ਦੀ ਗੱਲ ਕਰ ਲੈਂਦੇ ਹਾਂ, ਨੰਗਲ ਦੀ ਗੱਲ ਕਰ ਲੈਂਦੇ ਹਾਂ, ਪਰ ਕੁਝ ਇਹੋ ਜਿਹੇ ਵੀ ਇਲਾਕੇ ਨੇ ਜਿਨ੍ਹਾਂ 'ਚ ਜੇ ਅਸੀਂ ਗੱਲ ਕਰੀਏ ਪਾਣੀ ਦੀ, ਜਿਹਦੇ 'ਚ ਲੈਡ ਦੀ ਮਾਤਰਾ ਜ਼ਿਆਦਾ ਮਿਲੀ ਹੈ, ਤੇ ਜਿਹੜੀ ਮੱਛੀ ਅਸੀਂ ਖਾ ਲੈਂਦੇ ਹਾਂ ਕਈ ਵਾਰੀ ਕਹਿ ਕੇ ਕਿ ਫਿਸ਼ ਫਰਾਈ ਬਣਾ ਲਈ, ਫਿਸ਼ ਅੰਮ੍ਰਿਤਸਰੀ ਬਣਾ ਲਈ, ਉਹਦੇ ਵਿੱਚ ਲੈਡ ਤੇ ਮਰਕਰੀ ਦੀ ਮਾਤਰਾ ਵੱਧ ਮਿਲੀ ਹੈ, ਜਿਹੜੀ ਕਿ ਕਿੰਨੀ ਕੁ ਹਾਨੀਕਾਰਕ ਹੋ ਸਕਦੀ ਹੈ। ਮੇਰੇ ਨਾਲ ਇਸ ਵਕਤ ਪ੍ਰੋਫੈਸਰ ਡਾਕਟਰ ਰਵਨੀਤ ਕੌਰ ਨੇ, ਜ਼ੂਲੋਜੀ ਡਿਪਾਰਟਮੈਂਟ ਤੋਂ, ਪੰਜਾਬ ਯੂਨੀਵਰਸਿਟੀ ਤੋਂ। ਮੈਮ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੌਸਮ ਤਾਂ ਚਲੋ ਕਹਿੰਦੇ ਜਿਹੜੇ ਜਿਹੜੇ ਮੰਥਸ 'ਚ ਆਰ ਆਉਂਦਾ ਉਸ 'ਚ ਫਿਸ਼ ਨਹੀਂ ਖਾਣੀ ਚਾਹੀਦੀ ਹੈ, ਪਰ ਕਿੰਨਾ ਕੁ ਖਤਰਨਾਕ ਹੋਇਆ ਹੈ? ਕਿਉਂਕਿ ਲੋਕ ਤਾਂ ਖਾਸ ਤੌਰ ਤੇ ਰੋਪੜ ਤੋਂ, ਅਨੰਦਪੁਰ ਸਾਹਿਬ ਤੋਂ ਨੰਗਲ ਜਾ ਜਾ ਕੇ ਮੱਛੀ ਲੈ ਕੇ ਆਉਂਦੇ ਨੇ ਉੱਥੋਂ। ਪਰ ਫਿਲਹਾਲ ਦੇ ਲਈ ਜਿਹੜੀ ਸਟੱਡੀ ਕੀਤੀ ਹੈ ਤੁਹਾਡੇ ਸਟੂਡੈਂਟ ਨੇ, ਅੰਜਲੀ ਰਾਣਾ ਨੇ, ਉਹ ਸਟੱਡੀ 'ਚ, ਰਿਸਰਚ 'ਚ ਕੀ ਕੁਛ ਆਇਆ ਸਾਨੂੰ?
ਅ, ਮ, ਇਹ ਬਿਲਕੁਲ ਠੀਕ ਹੈ ਕਿ ਸਾਡਾ ਜਿਵੇਂ ਸਤਲੁਜ ਦਰਿਆ ਹੈ, ਇਹਨੂੰ ਸਾਨੂੰ ਬਚਾਉਣਾ ਵੀ ਚਾਹੀਦਾ ਹੈ। ਬੜੀ ਸਾਰੀ ਪੋਲਿਊਸ਼ਨਸ ਵੀ ਆਉਂਦੇ ਆ ਔਰ ਬੜੇ ਸਾਲਾਂ ਤੋਂ ਲੋਕੀ ਸਤਲੁਜ ਰਿਵਰ ਤੇ ਕੰਮ ਵੀ ਕਰਦੇ ਆ ਔਰ ਉਹਨਾਂ ਦੇ ਵਾਟਰ ਕੁਆਲਿਟੀ ਵੀ ਦੇਖਦੇ ਹੈਗੇ ਆ ਔਰ ਰਿਪੋਰਟਡ ਵੀ ਹੈ ਕਿ ਕਈ ਵਾਰ ਕਈ ਵਾਰ ਕੰਸੰਟ੍ਰੇਸ਼ਨ ਜ਼ਿਆਦਾ ਆਈ ਹੈ ਕਈ ਕਈ ਹੈਵੀ ਮੈਟਲਸ ਦੀ। ਹੁਣ ਇੱਕ ਹੈਵੀ ਮੈਟਲਸ ਕੀ ਹੁੰਦੇ ਆ? ਇਹ ਨਾ ਨੀਚੇ ਨੀਚੇ ਸੈਟਲ ਹੋ ਜਾਂਦੇ ਆ। ਇਹ ਸੋਇਲ ਦੇ ਵਿੱਚ ਆ ਕੇ ਨਾ, ਪਾਣੀ ਦੇ ਵਿੱਚ ਨਹੀਂ ਪਰ ਨੀਚੇ ਜਾ ਕੇ ਸੈਟਲ ਹੋ ਜਾਂਦੇ ਆ। ਪਰ ਜੋ ਸਾਡੀ ਤਿੰਨ ਮੱਛੀਆਂ ਹੈਗੀਆਂ, ਉਹ ਵੀ ਨੀਚੇ ਬੈਂਥਿਕ ਵਿੱਚ ਜਾਂਦੀਆਂ, ਮੀਨਸ ਉਹ ਵੀ ਨੀਚੇ ਪਾਣੀ ਦੇ ਕੋਲ ਜਾਂਦੀਆਂ। ਤੇ ਅਸੀਂ ਅ, ਕੀ ਕੋਸ਼ਿਸ਼ ਕੀਤੀ ਕਿ ਲੋਕੀ ਪਾਣੀ ਦਾ ਤੇ ਦੇਖਦੇ ਹੀ ਸੀ, ਅਸੀਂ ਕਿਹਾ ਕੋਈ ਅਸੀਂ ਐਸਾ ਅ, ਅ, ਦੇਖੀਏ ਆਰਗਨ ਜਿਹਦੇ ਵਿੱਚ ਉਹ ਹੈਵੀ ਮੈਟਲ ਡਿਪੋਜ਼ਿਟ ਹੁੰਦਾ ਜਾਂਦਾ ਹੈ। ਸੋ ਇਹਦੇ ਵਾਸਤੇ ਅਸੀਂ ਓਟੋਲਿਥ, ਇੱਕ ਕੈਲਸ਼ੀਅਮ ਕਾਰਬੋਨੇਟ ਦਾ ਈਅਰ ਦੇ ਵਿੱਚ ਹੁੰਦਾ ਹੈ ਫਿਸ਼ ਦੇ, ਅਸੀਂ ਉਹਨੂੰ ਐਕਸਟ੍ਰੈਕਟ ਕਰਕੇ ਸੇ ਅਸੀਂ ਉਹਦਾ I C P M S ਦੇ ਥਰੂ ਅਸੀਂ ਦੇਖਿਆ ਕਿ ਕਿਹੜੇ ਕਿਹੜੇ ਹੈਵੀ ਮੈਟਲਸ ਉਹਦੇ ਵਿੱਚ ਡਿਪੋਜ਼ਿਟਡ ਹੈ। ਜਦ ਅਸੀਂ ਇਹ ਦੇਖਿਆ ਸੀ, ਤਿੰਨ ਮੱਛੀਆਂ ਜਿਹੜੀਆਂ ਲਿੱਤੀਆਂ, ਉਹ ਨੀਚੇ ਦਰ- ਦਰਿਆ ਦੇ ਨੀਚੇ ਹੀ ਰਹਿੰਦੀਆਂ ਹੈਗੀਆਂ।
ਕਿਹੜੀ ਕਿਹੜੀ ਮੱਛੀ ਦੇ ਸੈਂਪਲ ਲਿੱਤੇ?
ਅਸੀਂ ਕਾਮਨ ਕਾਰਪ ਲਿੱਤੀ ਸੀਗੀ, ਇੱਕ ਕੈਟਫਿਸ਼ ਸੀਗੀ ਤੇ ਇੱਕ ਬੰਗਾਨੋ ਡੈਰੋ ਬੰਗਾਨੋ ਡੈਰੋ ਸੀ। ਇਹ ਜੋ ਮੱਛੀ ਹੈਗੀਆਂ, ਇਹ ਅਸੀਂ ਇਸ ਕਰਕੇ ਚੂਜ਼ ਕੀਤੀਆਂ ਕਿ ਉਹ ਨੀਚੇ ਵੀ ਹੈ ਤੇ ਇੱਥੇ ਕਾਫੀ ਮਿਲਦੀਆਂ ਵੀ ਹੈਗੀਆਂ। ਪਰ ਜਦ ਅਸੀਂ ਅਮ, ਇਹਨਾਂ ਦਾ ਈਅਰ ਅਸੀਂ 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 ਪ੍ਰਪੋਜ਼ ਕਰ ਰਹੇ ਸੀ ਕਿ ਅਗਰ ਅਸੀਂ ਇਹਦਾ ਈਅਰ ਓਸਿਕਲ ਕੱਢ ਕੇ ਉਹਦੇ ਤੇ I C P M S ਦੇ ਥਰੂ ਅਸੀਂ ਦੇਖੀਏ ਕਿਹੜੇ ਕਿਹੜੇ ਹੈਵੀ ਮੈਟਲਸ ਇਹਦੇ ਵਿੱਚ ਡਿਪੋਜ਼ਿਟਡ ਹੈਗੇ ਆ, ਤੇ ਸਾਨੂੰ ਇੱਕ ਸਾਲ ਦੀ ਨਹੀਂ, ਸਾਨੂੰ ਜਿੰਨੀ ਏਜ ਦੀ ਮੱਛੀ ਹੈ ਉਹਦੀ ਪਤਾ ਚੱਲ ਜਾਏਗਾ ਕਿੰਨੇ ਸਾਲਾਂ ਤੱਕ, ਕਿੰਨੇ ਸਾਲਾਂ ਵਿੱਚ ਇਹ ਇਹ ਚੀਜ਼ ਡਿਪੋਜ਼ਿਟ ਹੋਈ ਹੈ।
ਕਿਉਂਕਿ ਪੰਜ ਸਾਲ 'ਚ ਮੱਛੀ ਬਹੁਤ ਘੁੰਮਦੀ ਵੀ ਹੈ ਤੇ ਫਿਰ ਉਹਦਾ ਮੈਟਲਸ ਵੀ ਲੱਗ ਜਾਂਦੇ ਆ।
ਹਾਂ, ਤੇ ਉਹ ਮੈਟਲਸ ਵੀ ਉਹਦੇ ਐਕਸਪੋ ਪਰ ਇਹ ਸਾਨੂੰ ਬੜੀ ਅੱਛੀ ਇੰਟਰਸਟਿੰਗ ਸਟੱਡੀ ਮਿਲੀ ਕਿ ਇਹਦੇ ਵਿੱਚ ਅ, ਅ, ਜਿਵੇਂ ਤੁਸੀਂ ਕਹੋ ਲੈਡ ਤੇ ਥੋੜਾ ਬਹੁਤ ਪਾਣੀ ਵਿੱਚ ਸੀਗਾ ਹੀ ਜ਼ਿਆਦਾ, ਪਰ ਲੈਡ ਦੀ ਡਿਪੋਜੀਸ਼ਨ ਵੀ ਤੁਹਾਨੂੰ ਉਹਦੇ ਵਿੱਚ ਮਿਲੀ, ਪਰ ਮਰਕਰੀ ਕਦੀ ਵੀ ਪਾਣੀ ਵਿੱਚ ਜ਼ਿਆਦਾ ਨਹੀਂ ਮਿਲਿਆ। ਪਰ ਪਰ ਹਮੇਸ਼ਾ ਉਹ ਪਰਮਿਸਿਬਲ ਲਿਮਿਟਸ ਵਿੱਚ ਸੀਗਾ, ਜ- ਜੋ ਲਿਮਿਟਸ। ਪਰ ਮਰਕਰੀ ਉਹਦੀ ਅ, ਜੋ ਈਅਰ ਓਸਿਕਲ ਓਟੋਲਿਥ ਦੇ ਵਿੱਚ ਮਰਕਰੀ ਦੀ ਕੰਸੰਟ੍ਰੇਸ਼ਨ ਸਾਨੂੰ ਮਿਲੀ ਹੈਗੀ ਹੈ।
ਵੱਧ ਮਿਲੀ ਹੈ?
ਵੱਧ ਮਿਲੀ ਹੈਗੀ ਹੈ, ਮਤਲਬ ਅ, ਉਹਦਾ ਮੀਨਸ ਉਹ ਡੈਪੋਜੀਸ਼ਨ, ਔਰ ਸਾਨੂੰ ਪਤਾ ਹੈ ਵੀ ਇਹ ਮਰਕਰੀ ਮਿਨੀਮਾਟਾ ਡਿਜ਼ੀਜ਼ ਕਾਜ਼ ਕਰਦੀ ਹੈ, ਮਤਲਬ ਤੇ ਫਿਰ ਸਾਨੂੰ ਥੋੜਾ ਜਿਹਾ ਇਹਦਾ ਹੈ ਕਿ ਇੱਕ ਸਾਨੂੰ ਸਿਰਫ ਪਾਣੀ ਦਾ ਪੈਰਾਮੀਟਰ ਨਹੀਂ ਦੇਖਣਾ ਚਾਹੀਦਾ, ਸਾਨੂੰ ਇਹ ਵੀ ਇੱਕ ਅੱਛਾ ਬਾਇਓ ਮੋਨੀਟਰਿੰਗ ਟੂਲ ਮਿਲਿਆ, ਇਹਨੂੰ ਵੀ ਸਾਨੂੰ ਸਰਕਾਰ ਨੂੰ ਜ਼ਰੂਰ ਆਪਣੀ ਇਵੈਲੂਏਸ਼ਨ ਵਿੱਚ ਪਾਉਣਾ ਚਾਹੀਦਾ ਹੈ।
ਬਹੁਤ ਵੱਡੀ ਗੱਲ ਹੈ, ਕਿਉਂਕਿ ਪਾਣੀ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ ਹਾਊਸ ਹੋਲਡਸ, ਮੱਛੀ, ਕੁਝ ਲੋਕ ਨਾਨ ਵੈਜੀਟੇਰੀਅਨ ਨੇ, ਮੱਛੀ ਖਾ ਲੈਂਦੇ ਨੇ, ਕਈ ਤਾਂ ਜਲ ਤੋਰੀ ਕਹਿ ਦਿੰਦੇ ਨੇ ਇਹਨੂੰ, ਪਰ ਉਹਦੇ ਵਿੱਚ ਜੇ ਲੈਡ ਹੈ, ਲੈਡ ਮੈਨੂੰ ਯਾਦ ਹੈ ਕੁਝ ਸਮਾਂ ਪਹਿਲਾਂ ਇੱਕ ਨੂਡਲ ਸੀਗਾ, ਨੂਡਲ 'ਚ ਕਿਹਾ ਗਿਆ ਸੀ ਇਸ ਲੈਡ ਹੈ, ਉਹ ਬੈਨ ਕਰ ਦਿੱਤਾ ਗਿਆ ਸੀ, ਫਿਰ ਵਾਪਸ ਆ ਗਿਆ ਸੀ। ਹਾਲਾਂਕਿ ਲੈਡ ਕਿਹਾ ਗਿਆ ਸੀ ਬਹੁਤ ਖਤਰਨਾਕ ਹੈ ਸਰੀਰ ਲਈ, ਮਰਕੂਰੀ ਵੀ ਓਨਾ ਹੀ ਖਤਰਨਾਕ ਹੈ ਸਰੀਰ ਲਈ, ਤੇ ਜੇ ਅਸੀਂ ਇਹ ਕੰਜ਼ਿਊਮ ਕਰ ਰਹੇ ਹਾਂ, ਫਿਸ਼ ਕੰਜ਼ਿਊਮ ਕਰ ਰਹੇ ਹਾਂ, ਸਾਡੇ ਲਈ ਕਿੰਨਾ ਕੁ ਖਤਰਾ ਹੈ?
ਅ ਦੇਖੋ, ਹੈਵੀ ਮੈਟਲਸ ਤੇ ਕੋਈ ਵੀ ਜ਼ਿਆਦਾ ਲਿਮਿਟ ਵਿੱਚ ਹੋਣ ਤੇ ਖਤਰਨਾਕ ਤੇ ਹੈਗੇ ਹੀ ਹੈ, ਠੀਕ ਹੈ। ਇਹ ਸਾਨੂੰ ਇਹ ਤੇ ਹੈਵੀ ਮੈਟਲਸ ਦਾ ਤੇ ਮੇਜਰ ਕੰਸਰਨ ਹੈਗਾ, ਕਿਉਂਕਿ ਉਹ ਇੱਕ ਵਾਰ ਡਿਪੋਜ਼ਿਟ ਹੋ ਜਾਂਦੇ ਹੈਗੇ ਆ, ਫਿਰ definitely they lead to so many abnormalities, ਠੀਕ ਹੈ। ਔਰ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅੱਗੇ ਫਿਊਚਰ ਵਾਸਤੇ ਵੀ, ਮੀਨਸ ਇਹ ਇੱਕ ਜੋ ਅ, ਮ, ਅ, ਨਵੀਂ ਪੀੜ੍ਹੀ ਜਾਂ ਜੋ ਨਵਾਂ ਬੱਚਾ ਵੀ ਪੈਦਾ ਹੁੰਦਾ, ਉਹਦੇ ਤੇ ਵੀ ਬੜਾ ਅਸਰ ਪਾਉਂਦੇ ਹੈਗੇ ਆ। ਐਂਡ ਇਹਦੇ ਇਹ- ਇਸ ਕਰਕੇ ਸਾਨੂੰ ਹੈਵੀ ਮੈਟਲਸ ਵਾਸਤੇ ਬਹੁਤ ਧਿਆਨ ਨਾਲ ਔਰ ਵਾਟਰ ਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ ਹੈ।
ਕੁਝ ਕੈਂਸਰ ਦਾ ਵੀ ਖਤਰਾ ਹੋ ਸਕਦਾ ਹੈ?
ਬਿਲਕੁਲ ਹੋ ਸਕਦਾ ਹੈ ਜੀ। ਇਹ ਸਾਰੇ ਜੋ ਹੈਵੀ ਮੈਟਲਸ ਹੈ, ਇਹ ਰਿਪੋਰਟਡ ਹੈ ਕਿ ਇਹ ਸਾਰਾ ਕੈਂਸਰਸ ਵੀ ਹੋ ਸਕਦੇ ਹੈ, they are very toxicological, kidney failure ਵੀ ਹੋ ਸਕਦਾ ਹੈ। ਇਹ ਕੁਝ ਕੁਝ ਮਤਲਬ ਇਹ ਚੀਜ਼ ਕਾਫੀ ਚੀਜ਼ਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈਗਾ। ਇਸ ਕਰਕੇ ਇਹਨਾਂ ਵਾਸਤੇ ਤੇ ਇਹ ਇਹੀ ਮੇਜਰ ਕੰਸਰਨ ਹੈ ਸਾਡਾ ਕਿ ਅਸੀਂ ਅ, ਜੋ ਪਾਣੀ ਹੈਗਾ, ਉਹਦੀ ਸਿਰਫ ਅਸੀਂ ਵਾਟਰ ਪੈਰਾਮੇ ਵਾਟਰ ਪੈਰਾਮੀਟਰ ਤੇ ਅਸੀਂ ਦੇਖਦੇ ਹਾਂ, ਪਰ ਹੈਵੀ ਮੈਟਲਸ ਨੂੰ ਵੀ ਇਵੈਲੂਏਟ ਕਰਨਾ ਬੜਾ ਜ਼ਰੂਰੀ ਹੈਗਾ।
ਯੂਰੇਨੀਅਮ ਵੀ ਮਿਲਿਆ, ਇਹ ਜਾਣਕਾਰੀ ਮਿਲੀ ਹੈ?
ਦੇਖੋ, ਯੂਰੇਨੀਅਮ ਦੀ ਕੰਸੰਟ੍ਰੇਸ਼ਨ ਵੈਸੇ ਹੀ ਸ- ਅਗਰ ਤੁਸੀਂ ਦੇਖੋ ਤੇ ਨੀਚੇ ਅ, ਅ, ਜੋ ਸਾਡੇ ਨੈਚੁਰਲ ਸੋਰਸਸ ਹੈ, ਉਹਦੇ ਵਿੱਚੋਂ ਵੀ ਹੁੰਦਾ ਹੈ, ਮਗਰ ਅਸੀਂ ਇਹ ਵੀ ਪ੍ਰੀਜ਼ਿਊਮ ਕਰ ਸਕਦੇ ਹਾਂ ਕਿਉਂਕਿ ਅ, ਉੱਥੇ ਥਰਮਲ ਪਲਾਂਟ ਹੈ। ਜਦ ਥਰਮਲ ਪਲਾਂਟ ਵਿੱਚ ਕੋਲ ਬਦਲਾ ਬਲਦਾ ਹੈ ਨਾ, ਜੋ ਕੋਲ ਟਾਰ ਹੁੰਦਾ ਹੈ, ਜਦੋਂ ਟਾਰ ਦੀ ਫਾਰਮ ਵਿੱਚ ਆ ਜਾਂਦਾ ਹੈ ਨਾ, ਉਹ ਯੂਰੇਨੀਅਮ ਵੀ ਰਿਲੀਜ਼ ਕਰਦਾ ਹੈ। ਤੇ ਇੱਕ ਥਰਮਲ ਪਾਵਰ ਪਲਾਂਟਸ ਵਾਸਤੇ ਤੇ ਬਹੁਤ ਧਿਆਨ ਰੱਖਣਾ ਹੀ ਚਾਹੀਦਾ। ਇਹ ਤੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਦੇਖੋ, ਥਰਮਲ ਪਾਵਰ ਪਲਾਂਟਸ ਸਦੇ ਇੱਕ ਪ੍ਰੋਬਲਮ ਕ੍ਰੀਏਟ ਕਰ ਹੀ ਸਕਦੇ ਆ, ਠੀਕ ਹੈ। ਯੂਰੇਨੀਅਮ ਦੀ ਕੰਸੰਟ੍ਰੇਸ਼ਨ ਦੇਖੋ ਐਜ਼ ਸੱਚ ਨਹੀਂ ਮਿਲਦੀ ਹੈ, ਮਗਰ ਉਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਜਦ ਅਸੀਂ ਕਿਹਾ ਨਾ ਐਕਿਊਮੂਲੇਸ਼ਨ, ਤੇ ਐਕਿਊਮੂਲੇਸ਼ਨ ਦੇ ਵਿੱਚ ਤੇ ਰਿਪੋਰਟ ਹੋ ਸਕਦੀ ਹੈ।
ਮੈਮ, ਜਿਹੜੀ ਅ, ਅਸੀਂ ਮੈਂ ਇਹ ਗੱਲ ਕਰ ਰਹੇ ਹਾਂ, ਜਿਹੜੀ ਅਸੀਂ ਸ- ਸਾਰੇ ਪ੍ਰੋਜੈਕਟ ਦੀ ਗੱਲ ਕਰ ਰਹੇ ਹਾਂ, ਜਿਹੜਾ ਰਿਸਰਚ ਕੀਤੀ ਹੈ, ਕੁਝ ਬੇਸਿਕ ਏਰੀਆਜ਼ 'ਚ ਕੰਸਲਟ ਕੀਤੇ ਸੀਗੇ? ਕਿਹੜੇ ਕਿਹੜੇ ਏਰੀਆਜ਼ 'ਚ ਜਿੱਥੇ ਤੁਸੀਂ ਕੀਤੀ ਹੈ ਸਾਰੀ ਸੈਂਪਲਿੰਗ?
ਹਾਂ, ਅਸੀਂ ਸਿਰਫ ਦੋ ਦੋ ਜਗ੍ਹਾ ਸਾਈਟਸ ਲਿੱਤੇ ਸੀਗੇ। ਦੋ ਵਿੱਚ ਅਸੀਂ ਤਿੰਨ ਤਿੰਨ ਸਾਈਟਸ ਲਿੱਤੇ ਸੀ। ਇਸ ਗੋਬਿੰਦ ਸਾਗਰ ਤੋਂ ਲਿੱਤਾ ਸੀਗਾ, ਡੈਮ ਤੋਂ, ਤੇ ਇੱਕ ਅਸੀਂ ਰੋਪੜ ਵੈਟਲੈਂਡ ਤੋਂ ਲਿੱਤਾ ਸੀ। ਇਹ ਦੋ ਜਗ੍ਹਾ ਤੋਂ ਹੀ ਅਸੀਂ ਮੱਛੀ ਪਕੜੀ ਸੀਗੀ।
ਗੋਬਿੰਦ ਸਾਗਰ ਨੰਗਲ।
ਨੰਗਲ, ਹਾਂਜੀ। ਮੀਨਸ ਇੱਕ ਅਸੀਂ ਹਿਮਾਚਲ ਦਾ ਲੈ ਲਿਆ ਤੇ ਇੱਕ ਅਸੀਂ ਪੰਜਾਬ ਦਾ ਲੈ ਲਿਆ ਸਾਈਟ, ਤੇ ਇਹ ਦੋਨੋਂ ਸਾਈਟ ਵਿੱਚ ਹੁਣ ਇੱਕ ਅਪਸਟ੍ਰੀਮ ਹੈਗੀ ਹੈ ਤੇ ਦੂਜਾ ਪਾਣੀ ਨੀਚੇ ਆਂਦਾ ਡਾਊਨਸਟ੍ਰੀਮ ਹੈ। ਤੇ ਇਹ ਵੀ ਇੱਕ ਫੈਕਟ ਹੀ ਹੈ ਕਿ ਉੱਪਰੋਂ ਜੋ ਪਾਣੀ ਨੀਚੇ ਆਏਗਾ ਤੇ ਰੋਪੜ ਵਿੱਚ ਸੈਟਲਮੈਂਟ ਜ਼ਿਆਦਾ ਹੋਏਗੀ ਤੇ ਰੋਪੜ ਵਿੱਚ ਤੁਹਾਨੂੰ ਥੋੜੀ ਜਿਹੀ ਵਾਟਰ ਕੁਆਲਿਟੀ ਤੁਹਾਨੂੰ ਡਿਟੀਰੀਓਰੇਟਡ ਮਿਲੇਗੀ ਮਿਲੇਗੀ।
ਮੱਛੀਆਂ 'ਚ ਵੀ ਫਰਕ ਪਿਆ ਉਹਨਾਂ ਉਹ ਦੋਨਾਂ ਸੈਂਪਲ ਜਿਹੜੇ ਲਿੱਤੇ ਆ ਤੁਸੀਂ, ਗੋਬਿੰਦ ਸਾਗਰ ਦੇ ਤੇ ਰੋਪੜ ਦੇ, ਕਿਉਂਕਿ ਤੁਸੀਂ ਕਹਿੰਦੇ ਡਿਟੀਰੀਓਰੇਟ ਕਰ ਰਹੇ ਹੈ ਤੇ ਜਿਹੜੇ ਮੈਟਲਸ ਨੇ ਉੱਥੇ ਦੇ ਮੱਛੀਆਂ 'ਚ ਉੱਥੇ ਘੱਟ ਹੈਗੀ ਲੈਡ ਤੇ ਆਪਣਾ ਮਰਕਰੀ, ਜਾਂ ਫਿਰ ਦੋਨਾਂ 'ਚ ਸੇਮ ਹੀ ਹੈ?
ਦੇਖੋ ਦੇਖੋ ਐਵੇਂ ਦੇਖੋ, ਮਰਕ ਜੋ ਮਰਕਰੀ ਹੈ ਨਾ, ਉਹ ਤੇ ਤਿੰਨੋਂ ਫਿਸ਼ਸ ਵਿੱਚ ਮਿਲਿਆ, ਪਰ ਅਸ ਇਹ ਨਾ ਬੜੀ ਪ੍ਰੀਲਿਮਿਨਰੀ ਸਟੱਡੀ ਹੈ। ਅਸੀਂ ਇਸ ਸਟੱਡੀ ਨੂੰ ਆਥੈਂਟੀਕੇਟ ਕਰਨ ਵਾਸਤੇ ਸਾਨੂੰ ਹੋਰ ਕਾਫੀ ਸਟੱਡੀ ਕਰਨੀ ਚਾਹੀਦੀ ਹੈ। ਮੀਨਸ ਸਾਨੂੰ ਹੋਰ ਵੀ ਸੈਂਪਲਸ ਲੈਣੇ ਚਾਹੀਦੇ ਹਨ। ਹਜੇ ਅਸੀਂ ਸੈਂਪਲਸ ਜਿੰਨੇ ਵੀ ਸਾਨੂੰ ਮੇਰੇ ਕਰੀਬਨ ਕਿਸੇ ਦੇ ਸਾਨੂੰ ਛਿਆਨਵੇਂ ਸੈਂਪਲਸ ਮਿਲੇ, ਇੱਕ ਸੌ ਅਠੱਤਰ ਸੈਂਪਲਸ ਮਿਲੇ, ਬਟ ਇਹ ਇਹਨੂੰ ਐਕਸਟੈਂਡ ਤੇ ਕਰਨਾ ਪਏਗਾ।
ਐਕਸਟੈਂਡ ਕੀ ਕਰੋਗੇ, ਕਿਵੇਂ ਕਰੋਗੇ? ਵਿਸਲ ਬਲੋ ਤਾਂ ਤੁਸੀਂ ਕਰਤੀ ਹੈ ਕਿ ਪਰੇਸ਼ਾਨੀ ਹੈਗੀ ਹੈ ਮੱਛੀਆਂ 'ਚ ਤੇ ਪਾਣੀ 'ਚ, ਪਰ ਹੁਣ ਅੱਗੇ ਸਰਕਾਰ ਨਾਲ ਕੁਝ ਟਾਈ ਅਪ ਕਰ ਰਹੇ ਹੋ ਦੋਨੋਂ ਪੰਜਾਬ ਤੇ ਹਿਮਾਚਲ ਸਰਕਾਰ ਨਾਲ, ਜਾਂ ਕੇਂਦਰ ਸਰਕਾਰ ਨੂੰ ਕੁਝ ਲਿਖ ਰਹੇ ਹੋ ਕਿ ਕਿਸ ਤਰੀਕੇ ਨਾਲ ਠੀਕ ਹੋਣਾ ਚਾਹੀਦਾ ਹੈ, ਜਾਂ ਸਟੱਡੀ ਜਿਹੜੀ ਹੈ ਉਹ ਅਕਮੂਲੇਟ ਕੀਤੀ ਜਾਏ, ਹੋਰ ਅੱਗੇ ਕੀਤੀ ਜਾਏ ਤਾਂ ਕਿ ਹੋਰ ਪਤਾ ਲੱਗ ਸਕੇ?
ਦੇਖੋ, ਪਰਮਿਸ਼ਨ ਤੇ ਸਾਨੂੰ ਸਰਕਾਰ ਦਿੰਦੀ ਹੈਗੀ ਹੈ ਕਿ ਤੁਸੀਂ ਇਹ ਸੈਂਪਲ ਲਓ ਤੇ ਕਰ ਲਓ, ਹੈ ਨਾ, ਪਰ ਸਾਨੂੰ ਉਹਨਾਂ ਰਿਪੋਰਟ ਵੀ ਦੇਣੀ ਪਏਗੀ। ਹੁਣੇ ਅਸੀਂ ਥੀਸਿਸ ਸਬਮਿਟ ਕੀਤਾ, ਜੋ ਸਾਨੂੰ ਰਿਪੋਰਟ ਮਿਲੀ ਹੈ, ਜੋ ਜੋ ਚੀਜ਼ ਸਾਨੂੰ ਮਿਲਿਆ, ਉਹ ਵੀ ਸਾਨੂੰ ਸਰਕਾਰ ਨੂੰ ਦੇਣੀ ਪਏਗੀ। ਸਰਕਾਰ ਵੈਸੇ ਵੀ ਦੇਖੋ ਸਤਲੁਜ ਐਕਸ਼ਨ ਪਲਾਨ ਤੇ ਬਣਾਉਂਦੀ ਹੈ, ਜਿਵੇਂ ਸਤਲੁਜ ਐਕਸ਼ਨ ਪਲਾਨ ਦੋ ਹਜ਼ਾਰ ਉੱਨੀ ਦਾ ਵੀ ਸੀਗਾ, ਤੇ ਉਵੇਂ ਅਸੀਂ ਉਹਨਾਂ ਨੂੰ ਜ਼ਰੂਰ ਪ੍ਰਪੋਜ਼ ਕਰਾਂਗੇ ਕਿ ਤੁਸੀਂ ਸਿਰਫ ਪਾਣੀ ਦਾ ਹੀ ਨਾ ਦੇਖੋ, ਪਰ ਮੱਛੀ ਦੇ ਵੀ ਕੰਨ ਦੇ ਵੀ ਓਟੋਲਿਥਸ ਨੂੰ ਜ਼ਰੂਰ ਚੈੱਕ ਕਰੋ, ਉਹ ਤੁਹਾਨੂੰ ਕਾਫੀ ਇੰਡੀਕੇਸ਼ਨ ਦੇਣਗੇ। ਤੇ ਬਾਕੀ ਤੇ ਸਰਕਾਰ ਜਿਹੜੇ ਵੀ ਆਪਣਾ ਰੈਗੂਲੇਸ਼ਨ ਰਿਕਮੈਂਡੇਸ਼ਨਸ ਜਿਹੜੀ ਹੋਏਗੀ, ਅਸੀਂ ਡੈਫੀਨੇਟਲੀ ਉਹਨਾਂ ਨੂੰ ਟਾਈਮ ਟੂ ਟਾਈਮ ਦਿੰਦੇ ਹੀ ਰਹਾਂਗੇ।
ਬਿਲਕੁਲ, ਅਸੀਂ ਵੀ ਆਪਣੀ ਰਿਸਪੌਂਸਿਬਿਲਟੀ ਨਿਭਾ ਰਹੇ ਹਾਂ ਦੱਸ ਕੇ ਕਿ ਜਿਹੜੀ ਤੁਸੀਂ ਮੱਛੀ ਖਾ ਰਹੇ ਹੋ ਉਹਦੇ ਵਿੱਚ ਕਿਸ ਕਿਸ ਚੀਜ਼ ਦੀ ਕੁਆਂਟੀਟੀ ਜਿਹੜੀ ਹੈ ਵੱਧ ਹੈ, ਜਿਹੜੀ ਕਿ ਤੁਹਾਡੇ ਲਈ ਖਤਰਨਾਕ ਹੋ ਸਕਦੀ ਹੈ। ਹਾਲਾਂਕਿ ਹਲੇ ਪ੍ਰਾਇਮਰੀ ਸਟੱਡੀ ਹੈ ਜਿਹੜੀ ਰਿਸਰਚ ਕੀਤੀ ਗਈ ਹੈ, ਅੱਗੇ ਸਬਮਿਟ ਕੀਤੀ ਗਈ ਹੈ, ਤੇ ਆਹੀ ਮੰਗ ਕਰ ਰਹੇ ਨੇ ਕਿ ਜਿਸ ਤਰੀਕੇ ਨਾਲ ਸਤਲੁਜ ਐਕਸ਼ਨ ਪਲਾਨ ਪਹਿਲਾਂ ਵੀ ਬਣਿਆ ਹੈ, ਉਸੇ ਤਰੀਕੇ ਨਾਲ ਇਸ ਵਾਰੀ ਨਾ ਸਿਰਫ ਪਾਣੀ ਤੇ ਧਿਆਨ ਰੱਖਿਆ ਜਾਏ, ਬਲਕਿ ਉੱਥੇ ਜਿਹੜੇ ਜੀਵ ਜੰਤੂ ਨੇ, ਮੱਛੀਆਂ ਨੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਏ ਕਿ ਆਖਿਰਕਾਰ ਪਾਣੀ ਚੋਂ ਜੋ ਕੁਝ ਨਿਕਲ ਰਿਹਾ ਉਹ ਮੱਛੀਆਂ 'ਚ ਜਾ ਰਿਹਾ ਹੈ ਤੇ ਉਹ ਮੱਛੀਆਂ ਦੇ ਥਰੂ ਲੋਕਾਂ 'ਚ ਜਾ ਰਿਹਾ ਹੈ, ਜਿਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਪ੍ਰਦੀਪ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।